ओ बाहर निकलो, ओ निकल जाओ, ओ गाड़ी छोड़ो, ये बाहर निकलो यार, ओ बाहर ਨਿਕਲ ਯਾਰ।
ਦੋਸਤੋ, ਗੁਰੂਆਂ, ਪੀਰਾਂ, ਫਕੀਰਾਂ, ਦੇਵੀ ਦੇਵਤਿਆਂ ਦੀ ਇਸ ਧਰਤੀ ਤੇ ਕੁਦਰਤ ਦਾ ਕਹਿਰ ਮੌਤ ਬਣ ਕੇ ਵਰਦਾ ਪਿਆ ਹੈ। ਪੰਜਾਬ, ਹਿਮਾਚਲ, ਜੰਮੂ ਇਹ ਸੂਬੇ ਬਾਰਿਸ਼ ਤੇ ਹੜ੍ਹਾਂ ਦੀ ਮਾਰ ਦੇ ਨਾਲ ਬੇਹਾਲ ਹੋਏ ਪਏ ਨੇ। ਹਾਲ ਹੀ ਦੇ ਵਿੱਚ ਵੱਡੀ ਅਪਡੇਟ ਤੁਹਾਨੂੰ ਵੈਸ਼ਨੋ ਦੇਵੀ ਤੋਂ ਦੇ ਰਹੇ ਹਾਂ, ਜਿੱਥੇ ਪਹਾੜਾਂ ਵਿੱਚ ਲੈਂਡਸਲਾਈਡ ਹੋ ਚੁੱਕੀ ਹੈ। ਮੰਦਿਰ ਦੇ ਨਜ਼ਦੀਕ ਬੀਤੇ ਦਿਨ ਯਾਨੀ 26 ਅਗਸਤ ਤੋਂ ਭਾਰੀ ਬਾਰਿਸ਼ ਦੇ ਕਰਕੇ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਇਹਨਾਂ ਘਟਨਾਵਾਂ ਕਰਕੇ ਭਾਰੀ ਤਬਾਹੀ ਹੋਈ, ਖਾਸ ਤੌਰ ਤੇ ਕਟਰਾ ਤੋਂ ਵੈਸ਼ਨੋ ਦੇਵੀ ਮੰਦਿਰ ਜਾਣ ਵਾਲੇ ਰਸਤੇ ਤੇ, ਜਿੱਥੇ ਤ੍ਰਿਕੁਟਾ ਪਹਾੜੀ ਤੇ ਪਹਾੜ ਖਿਸਕਣ ਕਰਕੇ ਕਈ ਲੋਕਾਂ ਦੀ ਮੌਤ ਹੋ ਗਈ ਹੈ ਤੇ ਮੌਤਾਂ ਦੀ ਗਿਣਤੀ ਪਹਿਲਾਂ 5-7 ਦੱਸੀ ਜਾ ਰਹੀ ਸੀ, ਜੋ ਕਿ ਵੱਧ ਕੇ ਹੁਣ 30 ਨੂੰ ਪਾਰ ਕਰ ਗਈ ਹੈ। ਇਹ 30 ਮੌਤਾਂ ਮਹਿਜ਼ ਕੋਈ ਅੰਕੜਾ ਨਹੀਂ, ਬਲਕਿ 30 ਪਰਿਵਾਰਾਂ ਦਾ ਉਜਾੜਾ ਨੇ। ਮਾਰੇ ਗਏ ਲੋਕਾਂ ਦੇ ਨਾਮ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਜਾਂ ਖਾਸ ਤੌਰ ਤੇ ਉਹਨਾਂ ਦੀ ਪਹਿਚਾਣ ਨਹੀਂ ਹੋ ਸਕੀ ਹੈ ਕਿ ਉਹ ਕਿਸ ਰਾਜ ਦੇ ਸੀ, ਕਿੱਥੋਂ ਦੇ ਰਹਿਣ ਵਾਲੇ ਨੇ, ਪਰ ਇਹ 30 ਜ਼ਿੰਦਗੀਆਂ ਕੁਦਰਤੀ ਆਫਤ ਦੀ ਭੇਟ ਚੜ ਗਈਆਂ ਨੇ। ਮੰਦਰ ਨੂੰ ਜਾਣ ਦੇ ਰਸਤੇ ਤੇ ਇੰਦਰਪ੍ਰਸਥ ਭੋਜਨਾਲਾ ਹੈ, ਜਿਸ ਦੇ ਨੇੜੇ ਜ਼ਮੀਨ ਖਿਸਕ ਗਈ। ਬਚਾਅ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਤੇ ਹਜੇ ਵੀ ਲੋਕਾਂ ਨੂੰ ਬਚਾਉਣ ਦਾ ਕੰਮ ਚੱਲ ਰਿਹਾ ਹੈ। ਮੌਸਮ ਵਿਭਾਗ ਨੇ ਅਗਲੇ ਕੁਝ ਦਿਨਾਂ ਤੱਕ ਇਲਾਕੇ ਵਿੱਚ ਭਾਰੀ ਬਾਰਿਸ਼ ਅਤੇ ਤੂਫਾਨ ਦੀ ਚੇਤਾਵਨੀ ਦਿੱਤੀ ਹੈ ਤੇ ਲਗਾਤਾਰ ਬਾਰਿਸ਼ ਕਾਰਨ ਜੰਮੂ ਵਿੱਚ ਹੜ੍ਹ ਦਾ ਖਤਰਾ ਹੋਰ ਵੀ ਵੱਧ ਗਿਆ। ਬੀਤੇ ਦਿਨ ਇੱਥੇ ਬੱਦਲ ਫਟ ਗਿਆ ਸੀ, ਜਿਸ ਕਾਰਨ ਰਾਤ ਨੂੰ ਆਉਣ ਜਾਣ ਵਾਲੇ ਲੋਕਾਂ ਦੀ ਆਵਾਜਾਈ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਵੈਸ਼ਨੋ ਦੇਵੀ ਦੇ ਦੁਖਾਂਤ ਦੀ ਇਸ ਪੂਰੀ ਘਟਨਾ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੁੱਖ ਜਤਾਇਆ। ਉਹਨਾਂ ਨੇ ਲਿਖਿਆ ਕਿ ਸ਼੍ਰੀ ਮਾਤਾ ਵੈਸ਼ਨੋ ਦੇਵੀ ਮੰਦਿਰ ਰੋਡ ਤੇ ਜ਼ਮੀਨ ਖਿਸਕਣ ਕਾਰਨ ਹੋਏ ਜਾਨੀ ਨੁਕਸਾਨ ਦੀ ਖਬਰ ਦੁਖਦਾਈ ਹੈ। ਮੇਰੀਆਂ ਸੰਵੇਦਨਾਵਾਂ ਦੁਖੀ ਪਰਿਵਾਰ ਦੇ ਨਾਲ ਨੇ। ਪਰਮਾਤਮਾ ਜ਼ਖਮੀਆਂ ਨੂੰ ਜਲਦੀ ਤੋਂ ਜਲਦੀ ਠੀਕ ਹੋਣ ਦੀ ਬਖਸ਼ਿਸ਼ ਕਰੇ। ਪ੍ਰਸ਼ਾਸਨ ਸਾਰੇ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਿਹਾ ਹੈ। ਮੈਂ ਸਾਰਿਆਂ ਦੀ ਸੁਰੱਖਿਆ ਤੇ ਤੰਦਰੁਸਤੀ ਲਈ ਪ੍ਰਾਰਥਨਾ ਕਰਦਾ ਹਾਂ। ਜੰਮੂ ਵਿੱਚ ਪਏ ਮੀਂਹ ਨੇ 115 ਸਾਲ ਦੇ ਰਿਕਾਰਡ ਨੂੰ ਵੀ ਤੋੜ ਦਿੱਤਾ ਹੈ। 1910 ਤੋਂ ਬਾਅਦ ਕੱਲ ਅਤੇ ਹੁਣ ਤੱਕ 24 ਘੰਟਿਆਂ ਵਿੱਚ 380 ਮਿਲੀਲੀਟਰ ਮੀਂਹ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ 25 ਸਤੰਬਰ 1988 ਨੂੰ 270 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਸੀ, ਜੋ ਕਿ ਇੱਕ ਰਿਕਾਰਡ ਸੀ। ਐਸਾ ਹੀ ਰਿਕਾਰਡ 1996 ਦੀ ਭਾਰੀ ਬਾਰਿਸ਼ ਵਿੱਚ ਵੀ ਬਣਿਆ ਸੀ, ਪਰ ਉਹ ਪੁਰਾਣਾ ਰਿਕਾਰਡ ਨਹੀਂ ਤੋੜ ਪਾਇਆ। ਇਸ ਪੂਰੀ ਘਟਨਾ ਵਿੱਚ ਜ਼ਖਮੀਆਂ ਦੀ ਗੱਲ ਕਰੀਏ ਤਾਂ ਸੂਤਰਾਂ ਮੁਤਾਬਕ 20 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ, ਜਿਨ੍ਹਾਂ ਨੂੰ ਫੌਰਨ ਕਟਰਾ ਤੇ ਆਸ-ਪਾਸ ਦੇ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਤੇ ਕੁਝ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦੇ ਮਲਬੇ ਵਿੱਚ ਫਸੇ ਹੋਣ ਦੀ ਆਸ਼ੰਕਾ ਵੀ ਜਤਾਈ ਜਾ ਰਹੀ ਹੈ, ਜਿਨ੍ਹਾਂ ਲਈ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਵੈਸ਼ਨੋ ਦੇਵੀ ਮਾਤਾ ਮੰਦਿਰ ਦੇ ਸ਼ਰਾਈਨ ਬੋਰਡ ਨੇ ਹਾਦਸੇ ਤੋਂ ਬਾਅਦ ਫੌਰਨ ਐਕਸ਼ਨ ਲਿਆ ਤੇ ਲੋਕਾਂ ਨੂੰ ਅਪੀਲ ਕੀਤੀ। ਅਪੀਲ ਵਿੱਚ ਉਹਨਾਂ ਨੇ ਪਹਿਲੀ ਗੱਲ ਇਹ ਬੋਲੀ ਕਿ ਯਾਤਰਾ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕ ਦਿੱਤਾ ਗਿਆ। ਦੂਸਰੀ ਗੱਲ ਉਹਨਾਂ ਨੇ ਕਹੀ ਕਿ ਲਾਪਤਾ ਲੋਕਾਂ ਦੀ ਸਥਿਤੀ ਜਾਂ ਉਸ ਬਾਰੇ ਕਿਸੇ ਵੀ ਤਰ੍ਹਾਂ ਦੀ ਪੁੱਛ ਪੜਤਾਲ ਲਈ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ। ਤੀਸਰੀ ਗੱਲ ਉਹਨਾਂ ਨੇ ਕਹੀ ਕਿ ਜੰਮੂ ਕਸ਼ਮੀਰ ਦੇ ਐਲਜੀ ਨੇ ਬੋਰਡ ਨੂੰ ਨਿਰਦੇਸ਼ ਦਿੱਤੇ ਨੇ ਕਿ ਜ਼ਖਮੀਆਂ ਨੂੰ ਚੰਗੇ ਤੋਂ ਚੰਗਾ ਮੈਡੀਕਲ ਕੇਅਰ ਦਿੱਤਾ ਜਾਵੇ। ਤੇ ਚੌਥੀ ਅਪੀਲ ਕੁੱਲ ਮਿਲਾ ਕੇ ਬੋਰਡ ਨੇ ਕੀਤੀ ਹੈ ਕਿ ਲੋਕ ਨਦੀਆਂ, ਨਾਲਿਆਂ ਤੇ ਜ਼ਮੀਨ ਖਿਸਕਣ ਵਾਲੀਆਂ ਥਾਵਾਂ ਤੋਂ ਦੂਰ ਹੀ ਰਹਿਣ, ਕਿਉਂਕਿ ਮੌਸਮ ਵਿਭਾਗ ਨੇ 27 ਅਗਸਤ ਤੱਕ ਭਾਰੀ ਬਾਰਿਸ਼, ਬੱਦਲ ਫਟਣ ਤੇ ਫਲੈਸ਼ ਫਲੱਡ ਦੀ ਚੇਤਾਵਨੀ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਰਾਮਬਨ ਵਿੱਚ ਚੰਦੇਰ, ਕੋਟਕੇਲਾ, ਮੋੜ ਬੈਟਰੀ, ਚੇਸ਼ਮਾ ਤੇ ਦੋਦਾ ਇਲਾਕੇ ਵਿੱਚ ਬੱਦਲ ਫਟਿਆ ਹੈ। ਇਸ ਤੋਂ ਇਲਾਵਾ ਕਿਸ਼ਤਵਾੜ, ਕਠੂਆ ਤੇ ਉਧਮਪੁਰ ਦੇ ਕਾਫੀ ਹਿੱਸਿਆਂ ਵਿੱਚ ਵੀ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵੇਖੀਆਂ ਗਈਆਂ ਨੇ। ਇਸ ਸਥਿਤੀ ਕਰਕੇ ਤਵੀ, ਚਨਾਬ, ਰਾਵੀ, ਤਰਾਨਾ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੀਆਂ ਨੇ। ਤਵੀ ਨਦੀ ਦੇ ਪਾਣੀ ਦਾ ਪੱਧਰ 20 ਫੁੱਟ ਖਤਰੇ ਦੇ ਨਿਸ਼ਾਨ ਤੋਂ ਵੀ ਉੱਤੇ ਪਹੁੰਚ ਗਿਆ ਹੈ, ਜਿਸ ਕਰਕੇ ਇੱਕ ਮੰਦਿਰ ਵੀ ਪਾਣੀ ਵਿੱਚ ਡੁੱਬ ਚੁੱਕਿਆ ਹੈ। ਇਸ ਪੂਰੇ ਹਾਦਸੇ ਕਰਕੇ ਇਲਾਕੇ ਦੇ ਇਨਫਰਾਸਟ੍ਰਕਚਰ ਵਿੱਚ ਭਾਰੀ ਨੁਕਸਾਨ ਵੇਖਣ ਨੂੰ ਮਿਲਿਆ। ਇਸ ਦੌਰਾਨ ਇੱਕ ਗਊਸ਼ਾਲਾ, ਪ੍ਰਾਈਵੇਟ ਹੈਲਥ ਸੈਂਟਰ, ਕਈ ਪੁਲ, ਬਿਜਲੀ ਦੇ ਖੰਭੇ, ਮੋਬਾਈਲ ਟਾਵਰ, ਕਮਿਊਨੀਕੇਸ਼ਨ ਦਾ ਠੱਪ ਹੋ ਜਾਣਾ, ਪਾਵਰ ਆਊਟੇਜ, ਇਸ ਸਭ ਦਾ ਸਾਹਮਣਾ ਉੱਥੇ ਫਸੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਤੇ ਸਭ ਤੋਂ ਵੱਡਾ ਜੋਖਮ ਹੈ ਉਹਨਾਂ ਦੀਆਂ ਜ਼ਿੰਦਗੀਆਂ ਤੇ। ਇਸ ਕਰਕੇ 22 ਰੇਲਾਂ ਨੂੰ ਕੈਂਸਲ ਕਰ ਦਿੱਤਾ ਗਿਆ ਤੇ 27 ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਇਸ ਦੌਰਾਨ ਹੁਣ 27 ਅਗਸਤ ਤੱਕ ਸਕੂਲ, ਜੋ ਕਿ 10ਵੀਂ 11ਵੀਂ ਤੱਕ ਪ੍ਰੀਖਿਆਵਾਂ ਵੀ ਚੱਲ ਰਹੀਆਂ ਸੀ, ਉਹਨਾਂ ਨੂੰ ਟਾਲ ਦਿੱਤਾ ਗਿਆ ਤੇ ਸਕੂਲ ਬੰਦ ਕਰ ਦਿੱਤੇ ਗਏ ਨੇ। ਲੋਕਾਂ ਦੀ ਮਦਦ ਦੇ ਲਈ ਆਰਮੀ, ਐਨਡੀਆਰਐਫ, ਐਸਡੀਆਰਐਫ, ਸੀਆਰਪੀਐਫ ਤੇ ਲੋਕਲ ਵਲੰਟੀਅਰਾਂ ਦੀ ਮਦਦ ਦੇ ਨਾਲ ਰੈਸਕਿਊ ਦਾ ਕੰਮ ਚਲਾਇਆ ਜਾ ਰਿਹਾ ਤੇ ਇਸ ਸਭ ਘਟਨਾਕ੍ਰਮ ਨੂੰ ਵੇਖ ਕੇ ਲੋਕ ਪਰਮਾਤਮਾ ਤੋਂ ਇਹੀ ਅਰਦਾਸ ਕਰ ਰਹੇ ਨੇ ਕਿ ਰੱਬ ਕਰੇ ਇਹ ਸਭ ਜਲਦੀ ਥੰਮ ਜਾਵੇ।